ਦੋਸਤੋ, ਸੋਸ਼ਲ ਮੀਡੀਆ ਉੱਤੇ ਅੱਜ ਕੱਲ੍ਹ ਬਾਬਾ ਸਵਾਮੀ ਪ੍ਰੇਮਾਨੰਦ ਮਹਾਰਾਜ ਬਹੁਤ ਮਸ਼ਹੂਰ ਹੋਇਆ ਹੈ। ਤੁਸੀਂ ਵੀ ਦਿਨ ਵਿੱਚ ਇੱਕ ਅੱਧੀ ਵਾਰ ਇਸ ਬਾਬੇ ਦੀ ਕੋਈ ਨਾ ਕੋਈ ਇੱਕ ਅੱਧੀ ਰੀਲ ਦੇਖ ਹੀ ਲੈਂਦੇ ਹੋਵੋਗੇ। ਆਪਣੇ ਪ੍ਰਚਾਰ ਵਿੱਚ ਇਹ ਸਵਾਮੀ ਪ੍ਰੇਮਾਨੰਦ ਮਹਾਰਾਜ ਬੜੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਦਾ ਹੈ। ਇਸ ਮੌਕੇ ਪ੍ਰੇਮਾਨੰਦ ਮਹਾਰਾਜ ਪੂਰੇ ਭਾਰਤ ਦਾ ਹੀ ਇੱਕ ਸੈਲੀਬ੍ਰਿਟੀ ਬਣਿਆ ਬੈਠਾ। ਹਰ ਰੋਜ਼ ਕੋਈ ਨਾ ਕੋਈ ਵੱਡੇ ਤੋਂ ਵੱਡਾ ਫਿਲਮੀ ਸਿਤਾਰਾ, ਵੱਡੇ ਤੋਂ ਵੱਡਾ ਸਿਆਸੀ ਨੇਤਾ, ਖੇਡ ਜਗਤ ਦੇ ਵਿਰਾਟ ਕੋਹਲੀ, ਗ੍ਰੇਟ ਖਲੀ ਵਰਗੇ ਸਿਤਾਰੇ ਇਸ ਮਹਾਤਮਾ ਦੇ ਚਰਨਾਂ ਵਿੱਚ ਬੈਠੇ ਹੁੰਦੇ ਹਨ। ਇਹਨਾਂ ਦੀ ਗੱਲ ਤਾਂ ਛੱਡੋ, ਇਹ ਤਾਂ ਚਲੋ ਸਾਰੇ ਉਸੇ ਧਰਮ ਵਿੱਚੋਂ ਹੀ ਆਉਂਦੇ ਹਨ। ਇਹਨਾਂ ਤੋਂ ਇਲਾਵਾ ਹੋਰਨਾਂ ਧਰਮਾਂ ਦੇ ਲੋਕ, ਇੱਥੋਂ ਤੱਕ ਕਿ ਸਿੱਖ ਧਰਮ ਦੇ ਵੀ ਕਈ ਪ੍ਰਚਾਰਕ, ਕਈ ਨਿਹੰਗ ਸਿੰਘ ਬਾਬੇ ਕੋਲ ਪਹੁੰਚ ਚੁੱਕੇ ਹਨ। ਸਵਾਮੀ ਪ੍ਰੇਮਾਨੰਦ ਵੱਲੋਂ ਵੀ ਸਮੇਂ-ਸਮੇਂ ਤੇ ਸਿੱਖ ਇਤਿਹਾਸ, ਸਿੱਖ ਗੁਰੂਆਂ ਸੰਬੰਧੀ ਟਿੱਪਣੀਆਂ ਕੀਤੀਆਂ ਜਾਂਦੀਆਂ ਹਨ। ਪਰ ਇਹ ਸਭ ਦੇ ਵਿਚਕਾਰ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਆਖਰ ਇਹ ਸਵਾਮੀ ਪ੍ਰੇਮਾਨੰਦ ਕੌਣ ਹੈ? ਕੀ ਹੈ ਇਸ ਦਾ ਪਿਛੋਕੜ? ਕਿਵੇਂ ਅੱਜ ਇਹ ਪੂਰੇ ਭਾਰਤ ਦਾ ਹੀ ਇੱਕ ਹਿਸਾਬ ਨਾਲ ਸਭ ਤੋਂ ਵੱਡਾ ਸੰਤ ਬਣਿਆ ਬੈਠਾ? ਕਿਵੇਂ ਇਹ ਇੱਕਦਮ ਇੰਨਾ ਮਸ਼ਹੂਰ ਹੋ ਗਿਆ ਕਿ ਅੱਜ ਸਾਰੇ ਮੀਡੀਆ ਦੀਆਂ ਹੀ ਸੁਰਖੀਆਂ ਬਣਿਆ ਹੋਇਆ ਹੈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ। ਸਵਾਮੀ ਪ੍ਰੇਮਾਨੰਦ ਮਹਾਰਾਜ ਦੀ ਅਸਲੀਅਤ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਸ ਸਾਧੂ ਦਾ ਅਸਲੀ ਸੱਚ ਲੋਕਾਂ ਦੇ ਸਾਹਮਣੇ ਆ ਸਕੇ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਇੱਕ ਪੀਲੇ ਬਸੰਤੀ ਕੱਪੜੇ ਪਾਈ ਬੈਠੇ ਜਟਾਵਾਂ ਵਾਲੇ ਮਹਾਤਮਾ ਸਵਾਮੀ ਪ੍ਰੇਮਾਨੰਦ ਮਹਾਰਾਜ ਨੂੰ ਅਕਸਰ ਰੋਜ਼ ਵਾਂਗ ਹੀ ਦੇਖਦੇ ਹੋਵੋਗੇ। ਇਸ ਬਾਬੇ ਦੇ ਪ੍ਰਵਚਨ, ਇਸ ਦੀਆਂ ਸਿੱਖਿਆਵਾਂ ਸੁਣ ਕੇ ਤਾਂ ਇੱਕ ਵਾਰ ਇਦਾਂ ਲੱਗਦਾ ਏ ਕਿ ਸੱਚਮੁੱਚ ਧਰਤੀ ਤੇ ਸਿਰਫ ਇੱਕੋ ਪ੍ਰੇਮਾਨੰਦ ਮਹਾਰਾਜ ਹੀ ਕੋਈ ਕਰਨੀ ਵਾਲਾ ਸਾਧੂ ਆਇਆ ਏ। ਕੁਝ ਲੋਕ ਤਾਂ ਬਾਬੇ ਨੂੰ ਰੱਬ ਦਾ ਰੁਤਬਾ ਦੇ ਰਹੇ ਹਨ, ਕੋਈ ਇਸ ਨੂੰ ਸ਼੍ਰੀ ਕ੍ਰਿਸ਼ਨ ਦਾ ਅਵਤਾਰ ਦੱਸ ਰਿਹਾ। ਦੋਸਤੋ, ਜੇਕਰ ਬਾਬੇ ਦੇ ਪਿਛੋਕੜ ਬਾਰੇ ਸ਼ੁਰੂ ਤੋਂ ਲੈ ਕੇ ਗੱਲ ਕਰੀਏ ਤਾਂ ਇਸ ਸਾਧੂ ਪ੍ਰੇਮਾਨੰਦ ਦਾ ਜਨਮ ਸਾਲ 1963 ਦੇ ਵਿੱਚ ਯੂਪੀ ਦੇ ਕਾਨਪੁਰ ਜ਼ਿਲ੍ਹੇ ਦੇ ਨਜ਼ਦੀਕ ਪੈਂਦੇ ਇੱਕ ਛੋਟੇ ਜਿਹੇ ਪਿੰਡ ਸਰਸੋਂ ਵਿੱਚ ਹੋਇਆ ਸੀ। ਦੱਸਿਆ ਜਾਂਦਾ ਹੈ ਕਿ ਬਚਪਨ ਵਿੱਚ ਜਨਮ ਵੇਲੇ ਇਸ ਬਾਲਕ ਦਾ ਨਾਮ ਸਭ ਤੋਂ ਪਹਿਲਾਂ ਅਨੀਰੁੱਧ ਪਾਂਡੇ ਰੱਖਿਆ ਜਾਂਦਾ ਹੈ। ਇਸ ਦਾ ਪੂਰਾ ਪਰਿਵਾਰ ਇੱਕ ਬ੍ਰਾਹਮਣ ਹੁੰਦਾ। ਇਹਨਾਂ ਦੇ ਪਿਤਾ ਦਾ ਨਾਮ ਸ਼ੰਭੂ ਪਾਂਡੇ ਤੇ ਮਾਤਾ ਦਾ ਨਾਮ ਰਾਮਾ ਦੇਵੀ ਸੀ। ਇੱਕ ਬ੍ਰਾਹਮਣ ਪਰਿਵਾਰ ਵਿੱਚ ਹੋਣ ਕਰਕੇ ਬਾਲਕ ਅਨੀਰੁੱਧ ਪਾਂਡੇ ਦੇ ਪਿਤਾ ਸ਼ੰਭੂ ਪਾਂਡੇ ਅਤੇ ਦਾਦੇ ਨੇ ਵੀ ਸੰਨਿਆਸ ਧਾਰਨ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣਾ ਘਰ-ਬਾਰ ਛੱਡ ਦਿੱਤਾ। ਇਹਨਾਂ ਗੱਲਾਂ ਕਰਕੇ ਇੱਕ ਸਨਾਤਨੀ ਧਾਰਮਿਕ ਬਿਰਤੀ ਅਨੁਰੁੱਧ ਪਾਂਡੇ ਉਰਫ ਪ੍ਰੇਮਾਨੰਦ ਮਹਾਰਾਜ ਨੂੰ ਵੀ ਬਚਪਨ ਵਿੱਚ ਆਪਣੇ ਪਰਿਵਾਰ ਤੋਂ ਹੀ ਮਿਲੀ। ਕਿਹਾ ਜਾਂਦਾ ਹੈ ਕਿ ਘਰ ਵਿੱਚ ਪਾਠ ਪੂਜਾ ਵੀ ਬਹੁਤ ਹੁੰਦਾ ਸੀ, ਜਿਸ ਦੇ ਚੱਲਦੇ ਅਨੀਰੁੱਧ ਪਾਂਡੇ ਪੰਜਵੀਂ ਕਲਾਸ ਵਿੱਚ ਪੜ੍ਹਦਾ ਪੜ੍ਹਦਾ ਗੀਤਾ ਦਾ ਪਾਠ ਕਰਨਾ ਵੀ ਸਿੱਖ ਜਾਂਦਾ ਹੈ। ਇਸੇ ਤਰ੍ਹਾਂ ਕਰਦੇ ਸਮਾਂ ਬੀਤਦਾ ਰਹਿੰਦਾ ਤੇ ਜਦੋਂ ਅਨੀਰੁੱਧ ਪਾਂਡੇ 13 ਸਾਲ ਦਾ ਹੋ ਜਾਂਦਾ ਤਾਂ ਇਹ ਵੀ ਆਪਣੇ ਪਿਓ ਅਤੇ ਦਾਦੇ ਵਾਂਗ ਆਪਣਾ ਘਰ-ਬਾਰ ਛੱਡ ਦਿੰਦਾ ਹੈ ਤੇ ਸੰਨਿਆਸ ਧਾਰਨ ਕਰਕੇ ਬਨਾਰਸ ਪਹੁੰਚ ਜਾਂਦਾ।
ਬਨਾਰਸ ਪਹੁੰਚਣ ਤੋਂ ਬਾਅਦ ਅਨਿਰੁੱਧ ਦਾ ਰੋਜ਼ ਦਾ ਇੱਕ ਦਿਨਚਰਿਆ ਬਣ ਜਾਂਦਾ ਹੈ, ਜਿੱਥੇ ਇਹ ਹਰ ਰੋਜ਼ ਸਵੇਰੇ ਉੱਠ ਕੇ ਗੰਗਾ ਦੇ ਵਿੱਚ ਇਸ਼ਨਾਨ ਕਰਦਾ ਤੇ ਫਿਰ ਗੰਗਾ ਦੇ ਕਿਨਾਰੇ ਹੀ ਉੱਗੇ ਹੋਏ ਇੱਕ ਬੋਹੜ ਦੇ ਦਰਖਤ ਦੇ ਹੇਠਾਂ ਜਾ ਕੇ ਬੈਠ ਜਾਂਦਾ, ਜਿੱਥੇ ਉਹ ਪਾਠ ਪੂਜਾ ਭਜਨ ਬੰਦਗੀ ਕਰਦਾ ਰਹਿੰਦਾ। ਹਰ ਰੋਜ਼ ਖਾਣ ਪੀਣ ਦਾ ਸਮਾਨ ਖਰੀਦਣ ਲਈ ਉਹ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਕਿਹਾ ਜਾਂਦਾ ਹੈ ਕਿ ਉਹਨਾਂ ਦਿਨਾਂ ਵਿੱਚ ਪ੍ਰੇਮਾਨੰਦ ਉਰਫ ਅਨਿਰੁੱਧ ਪਾਂਡੇ ਦਾ ਭੀਖ ਮੰਗਣ ਦਾ ਤਰੀਕਾ ਵੀ ਬਨਾਰਸ ਵਿੱਚ ਰਹਿੰਦੇ ਬਾਕੀ ਸਾਧੂਆਂ ਨਾਲੋਂ ਬੜਾ ਨਿਵੇਕਲਾ ਹੁੰਦਾ ਸੀ। ਹਰ ਰੋਜ਼ ਉਸਨੇ ਸਵੇਰੇ ਸਿਰਫ 15 ਮਿੰਟਾਂ ਵਾਸਤੇ ਕਿਸੇ ਮੰਦਰ ਆਦਿ ਦੇ ਬਾਹਰ ਭੀਖ ਮੰਗਣ ਵਾਸਤੇ ਬੈਠਣਾ। ਜੇਕਰ ਇਹਨਾਂ 15 ਮਿੰਟਾਂ ਵਿੱਚ ਇਸ ਨੂੰ ਕੋਈ ਭੀਖ ਵਿੱਚ ਪੈਸਾ, ਕੋਈ ਰੋਟੀ ਜਾਂ ਕੋਈ ਖਾਣ ਵਾਸਤੇ ਕੋਈ ਹੋਰ ਵਸਤੂ ਦੇ ਗਿਆ ਤਾਂ ਦੇ ਗਿਆ। ਜੋ 15 ਮਿੰਟਾਂ ਵਿੱਚ ਹੀ ਭੀਖ ਮਿਲੀ, ਉਸੇ ਵਿੱਚ ਹੀ ਫਿਰ ਸਾਰਾ ਦਿਨ ਗੁਜ਼ਾਰਾ ਕਰਨਾ। ਜੇ ਕੁਝ ਮਿਲ ਗਿਆ ਤਾਂ ਠੀਕ, ਜੇ ਭੀਖ ਵਿੱਚ ਕੁਝ ਵੀ ਨਾ ਮਿਲਿਆ ਤਾਂ ਫਿਰ ਸਾਰਾ ਦਿਨ ਗੰਗਾ ਦਾ ਪਾਣੀ ਪੀ ਪੀ ਕੇ ਹੀ ਗੁਜ਼ਾਰਾ ਕਰਦਾ ਰਹਿਣਾ। ਇਸੇ ਤਰ੍ਹਾਂ ਕਰਦੇ ਕਰਦੇ ਕਾਫੀ ਸਮਾਂ ਬੀਤ ਗਿਆ, ਜਿਸ ਦੌਰਾਨ ਬਹੁਤਾਂਤ ਦਿਨਾਂ ਵਿੱਚ ਤਾਂ ਪ੍ਰੇਮਾਨੰਦ ਨੂੰ ਭੁੱਖੇ ਰਹਿ ਕੇ ਹੀ ਤਪ ਸਾਧਨਾ ਕਰਨੀ ਪਈ। ਆਖਰ ਫਿਰ ਕੁਝ ਸਮੇਂ ਬਾਅਦ ਇੱਕ ਐਸਾ ਮੌਕਾ ਆਇਆ ਜਦੋਂ ਇੱਕ ਰਾਸ ਲੀਲਾ ਕਰਨ ਵਾਲੀ ਨਾਟਕ ਮੰਡਲੀ, ਜੋ ਚੈਤਨਿਆ ਸ਼੍ਰੀ ਭਗਵਾਨ ਦੀ ਰਾਸ ਲੀਲਾ ਕਰਕੇ ਲੋਕਾਂ ਨੂੰ ਪਰਦੇ ਉੱਤੇ ਦਿਖਾਉਂਦੀ ਹੁੰਦੀ ਸੀ, ਇਸ ਨਾਟਕ ਮੰਡਲੀ ਦੇ ਨਾਲ ਪ੍ਰੇਮਾਨੰਦ ਦਾ ਮੇਲ ਮਿਲਾਪ ਹੁੰਦਾ ਏ। ਨਾਟਕ ਮੰਡਲੀ ਦਾ ਨਾਟਕ ਵੇਖ ਕੇ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਜੀਵਨ ਲੀਲਾ ਦਾ ਪ੍ਰੇਮਾਨੰਦ ਤੇ ਬਹੁਤ ਗਹਿਰਾ ਅਸਰ ਹੁੰਦਾ, ਜਿਸ ਤੋਂ ਬਾਅਦ ਉਹ ਉਸ ਦਿਨ ਤੋਂ ਲੈ ਕੇ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਤਪ ਸਾਧਨਾ ਵਿੱਚ ਇੰਨਾ ਖੁੱਭ ਜਾਂਦਾ ਕਿ ਉਹ ਬਨਾਰਸ ਦੀ ਘਾਟ ਛੱਡ ਕੇ vrindavan ਪਹੁੰਚ ਜਾਂਦਾ ਏ। ਉੱਥੇ ਜਾ ਕੇ ਉਹ ਪੱਕੇ ਤੌਰ ਤੇ ਰਹਿਣਾ ਸ਼ੁਰੂ ਕਰ ਦਿੰਦਾ। vrindavan ਜਾ ਕੇ ਪ੍ਰੇਮਾਨੰਦ ਨੇ ਇੱਕ ਗੌਰੰਗੀ ਸ਼ਰਨ ਨਾਮ ਦੇ ਸਾਧੂ ਮਹਾਤਮਾ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਪ੍ਰੇਮਾਨੰਦ ਬਸ ਕ੍ਰਿਸ਼ਨ ਭਗਵਾਨ ਦਾ ਹੀ ਪੱਕਾ ਭਗਤ ਬਣਿਆ ਹੋਇਆ ਤੇ ਅੱਜ ਤੱਕ vrindavan ਵਿੱਚ ਹੀ ਰਹਿ ਰਿਹਾ ਏ। ਇਸ ਤੋਂ ਇਲਾਵਾ ਦੱਸਿਆ ਜਾਂਦਾ ਹੈ ਕਿ ਪ੍ਰੇਮਾਨੰਦ ਮਹਾਰਾਜ ਦੀਆਂ ਪਿਛਲੇ 17-18 ਸਾਲਾਂ ਤੋਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਹਨ ਤੇ ਹਰ ਰੋਜ਼ ਉਸ ਦਾ ਡਾਇਲਸਿਸ ਹੁੰਦਾ। ਉਸ ਦੇ ਸਬੰਧ ਵਿੱਚ ਬਾਬੇ ਦੇ ਭਗਤਾਂ ਵੱਲੋਂ ਇੱਕ ਕਹਾਣੀ ਵੀ ਫੈਲਾਈ ਗਈ ਹੈ। ਇਸ ਕਹਾਣੀ ਵਿੱਚ ਸੱਚ ਕਿੰਨਾ ਤੇ ਝੂਠ ਕਿੰਨਾ, ਫਿਲਹਾਲ ਇਹ ਕਹਿਣਾ ਤਾਂ ਮੁਸ਼ਕਲ ਹੈ, ਪਰ ਕਿਹਾ ਜਾਂਦਾ ਹੈ ਕਿ ਜਿਸ ਵੇਲੇ ਇਹਨਾਂ ਦੀਆਂ ਪਹਿਲੀ ਵਾਰ ਕਿਡਨੀਆਂ ਖਰਾਬ ਹੋਣ ਬਾਰੇ ਡਾਕਟਰਾਂ ਨੇ ਇਹਨਾਂ ਨੂੰ ਦੱਸਿਆ ਸੀ, ਤਾਂ ਉਸ ਵਕਤ ਡਾਕਟਰਾਂ ਨੇ ਬਾਬੇ ਨੂੰ ਇਹ ਵੀ ਹਦਾਇਤ ਕੀਤੀ ਸੀ ਕਿ ਤੁਸੀਂ ਹੁਣ ਵੱਧ ਤੋਂ ਵੱਧ 1 ਸਾਲ ਜਾਂ 1.5 ਸਾਲ ਹੀ ਜਿਉਂਦੇ ਰਹਿ ਸਕੋਗੇ। ਪਰ ਅੱਜ 60 ਸਾਲ ਦੀ ਉਮਰ ਹੋਣ ਦੇ ਬਾਵਜੂਦ 17-18 ਸਾਲਾਂ ਤੋਂ ਡਾਇਲਸਿਸ ਕਰਵਾ ਕਰਵਾ ਹੀ ਬਾਬਾ ਸਭ ਦੇ ਸਾਹਮਣੇ ਜਿਉਂਦਾ ਬੈਠਾ ਹੈ। ਆਪਣੇ ਪ੍ਰਵਚਨਾਂ ਵਿੱਚ ਸਵਾਮੀ ਪ੍ਰੇਮਾਨੰਦ ਮਹਾਰਾਜ ਵੱਧ ਤੋਂ ਵੱਧ ਇਮਾਨਦਾਰੀ ਨੂੰ ਤਰਜੀਹ ਦਿੰਦਾ। ਕਿਹਾ ਜਾਂਦਾ ਹੈ ਕਿ ਪਿਛਲੇ ਸਮੇਂ ਦੌਰਾਨ ਇੱਕ ਵਾਰ ਪ੍ਰੇਮਾਨੰਦ ਮਹਾਰਾਜ ਕੋਲ ਇੱਕ ਸੁਪਰੀਮ ਕੋਰਟ ਦਾ ਜੱਜ ਮੱਥਾ ਟੇਕਣ ਆਉਂਦਾ, ਜਿਸ ਨੇ ਆ ਕੇ ਬਾਬੇ ਨੂੰ ਆਪਣਾ ਵਿਜ਼ਿਟਿੰਗ ਕਾਰਡ ਦਿਖਾਇਆ, ਪਰ ਪ੍ਰੇਮਾਨੰਦ ਮਹਾਰਾਜ ਨੇ ਅੱਗੋਂ ਕਾਰਡ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਮੈਂ ਇੱਥੇ ਕਿਸੇ ਦੀ ਵੀ ਪਹਿਚਾਣ ਕਰਨ ਵਾਸਤੇ ਨਹੀਂ ਬੈਠਾ। ਜਿਸ ਨੇ ਮੇਰੇ ਕੋਲ ਆਉਣਾ ਹੈ ਉਹ ਸਿਰਫ ਤੇ ਸਿਰਫ ਪ੍ਰਮਾਤਮਾ ਨੂੰ ਜਾਣਨ ਵਾਸਤੇ ਇੱਥੇ ਆਵੇ, ਨਾ ਕਿ ਮੈਨੂੰ ਆਪਣੀ ਪਹਿਚਾਣ ਕਰਾਉਣ ਵਾਸਤੇ।
ਜੇਕਰ ਸਿੱਖ ਪ੍ਰਚਾਰਕਾਂ ਬਾਰੇ ਗੱਲ ਕਰੀਏ ਕਿ ਜਿਹੜੇ ਸਿੱਖ ਪ੍ਰਚਾਰਕ ਪ੍ਰੇਮਾਨੰਦ ਮਹਾਰਾਜ ਕੋਲ ਜਾਂਦੇ ਹਨ ਤੇ ਜਾ ਕੇ ਉਸਦੇ ਪੈਰਾਂ ਤੇ ਮੱਥਾ ਟੇਕਦੇ, ਇਸ ਦਾ ਕੁਝ ਸਿੱਖ ਵਿਦਵਾਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਹੈ। ਪਰ ਜੇ ਇਸ ਮੁੱਦੇ ਬਾਰੇ ਸੋਚਿਆ ਜਾਵੇ ਤਾਂ ਇੱਕ ਸਿੱਖ ਵਾਸਤੇ ਕਿਸੇ ਦੂਜੇ ਧਰਮ ਦੇ ਵਿਦਵਾਨ ਨਾਲ ਬੈਠ ਕੇ ਕੋਈ ਵਿਚਾਰ ਵਟਾਂਦਰਾ ਕਰਨਾ ਕੋਈ ਮਾੜੀ ਗੱਲ ਨਹੀਂ, ਇਹ ਤਾਂ ਸਗੋਂ ਕਰਨੇ ਚਾਹੀਦੇ ਹਨ। ਪਰ ਗੁਰੂ ਦਾ ਬਾਣਾ ਪਾ ਕੇ ਕਿਸੇ ਨੂੰ ਮੱਥੇ ਟੇਕਣੇ, ਕਿਸੇ ਦੇ ਪੈਰਾਂ ਵਿੱਚ ਬਹਿਣਾ, ਸ਼ਾਇਦ ਇਹ ਕੋਈ ਚੰਗੀ ਗੱਲ ਨਾ ਹੋਵੇ। ਹਾਂ, ਕਿਸੇ ਵੱਡੀ ਉਮਰ ਦੇ ਬੰਦੇ ਦਾ ਸਤਿਕਾਰ ਕਰਨਾ ਵੀ ਜ਼ਰੂਰੀ ਹੈ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਇੱਕ ਸਿੱਖ ਵਾਸਤੇ ਇਹ ਵੀ ਹਦਾਇਤ ਹੈ ਕਿ ਉਹ ਜਿੱਥੇ ਵੀ ਜਾਵੇ ਆਪਣੇ ਗੁਰੂ ਦੇ ਫਲਸਫੇ ਨੂੰ ਹੀ ਅੱਗੇ ਵਧਾਵੇ। ਪਿਛਲੇ ਸਮੇਂ ਦੌਰਾਨ ਜਦੋਂ ਬਗੇਸ਼ਵਰ ਧਾਮ ਵਾਲਾ ਪਖੰਡੀ ਧੀਰੇਂਦਰ ਸ਼ਾਸਤਰੀ ਚਰਚਾ ਵਿੱਚ ਆਇਆ ਸੀ ਤਾਂ ਉਸ ਵਕਤ ਪ੍ਰੇਮਾਨੰਦ ਮਹਾਰਾਜ ਨੇ ਉਸ ਨੂੰ ਚੈਲੰਜ ਕੀਤਾ ਸੀ ਕਿ ਚਮਤਕਾਰ ਨਾਮ ਦੀ ਕੋਈ ਵੀ ਚੀਜ਼ ਨਹੀਂ ਹੁੰਦੀ। ਜੇ ਧੀਰੇਂਦਰ ਸ਼ਾਸਤਰੀ ਤੇਰੇ ਵਿੱਚ ਕੋਈ ਚਮਤਕਾਰ ਹੈ ਤਾਂ ਤੂੰ ਮੈਨੂੰ ਆਪਣਾ ਭਵਿੱਖ ਦੱਸ ਕੇ ਦਿਖਾ। ਪ੍ਰੇਮਾਨੰਦ ਮਹਾਰਾਜ ਬਾਰੇ ਇੱਕ ਕਹਾਣੀ ਇਹ ਵੀ ਬਣੀ ਹੋਈ ਹੈ ਕਿ ਜਦੋਂ ਉਹਨਾਂ ਦੀਆਂ ਦੋਵੇਂ ਕਿਡਨੀਆਂ ਖਰਾਬ ਹੋਈਆਂ ਸਨ ਤਾਂ ਡਾਕਟਰਾਂ ਨੇ ਉਹਨਾਂ ਨੂੰ ਕਿਡਨੀ ਟਰਾਂਸਪਲਾਂਟ ਕਰਨ ਦੀ ਵੀ ਸਲਾਹ ਦਿੱਤੀ ਸੀ ਕਿ ਬਾਬਾ ਜੀ, ਤੁਹਾਡੇ ਕੋਲ ਤਾਂ ਸੈਂਕੜੇ ਚੇਲੇ ਤੁਹਾਡੇ ਲਈ ਕਿਡਨੀਆਂ ਦਾਨ ਕਰਨ ਲਈ ਤਿਆਰ ਬੈਠੇ ਹਨ। ਤਾਂ ਉਸ ਵਕਤ ਬਾਬੇ ਨੇ ਉੱਤਰ ਦਿੱਤਾ ਸੀ ਕਿ ਮੈਂ ਇਹ ਖਰਾਬ ਕਿਡਨੀਆਂ ਨਹੀਂ ਕਢਵਾ ਸਕਦਾ, ਕਿਉਂਕਿ ਇਹਨਾਂ ਦੋਵਾਂ ਕਿਡਨੀਆਂ ਵਿੱਚ ਇੱਕ ਵਿੱਚ ਸ਼੍ਰੀ ਕ੍ਰਿਸ਼ਨ ਵਸਦਾ ਹੈ ਤੇ ਦੂਜੇ ਵਿੱਚ ਰਾਧਾ, ਇਸੇ ਕਰਕੇ ਤਾਂ ਹੀ ਇਹ ਖਰਾਬ ਹੋਈਆਂ ਹਨ। ਸੋ ਦੋਸਤੋ, ਇਹ ਸੀ ਸਾਰਾ ਅਸਲੀ ਸੱਚ ਸੋਸ਼ਲ ਮੀਡੀਆ ਤੇ ਵਾਇਰਲ ਸਵਾਮੀ ਪ੍ਰੇਮਾਨੰਦ ਮਹਾਰਾਜ ਬਾਰੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।